ਅੱਛਾ, ਤੁਹਾਡੀਆਂ ਵੀਡੀਓ ਦੇਖਣ ਤੋਂ ਬਾਅਦ ਨਾ ਬੜੇ ਸਾਰੇ ਲੋਕਾਂ ਦੇ ਜਗਿਆਸਾ ਵੀ ਆ ਜਾਂਦੀ ਕਿ ਯਾਰ ਅਸੀਂ ਵੀ ਜਾਈਏ, ਅਸੀਂ ਵੀ ਇਹ ਨੌਕਰੀ ਕਰੀਏ।
ਹਾਂਜੀ ਹਾਂ
ਕਿ ਜੇ ਕੋਈ ਜਾਣਾ ਚਾਹੁੰਦਾ ਮਰਚੈਂਟ ਨੇਵੀ ਦੇ ਵਿੱਚ ਕਿਵੇਂ ਜਾ ਸਕਦਾ, ਕੀ ਇਹਦੇ ਕੋਰਸ ਹੈਗੇ ਨੇ, ਕਿੰਨੇ ਸਮੇਂ ਦੇ ਲਈ ਇਹ ਟੂਰ ਹੁੰਦਾ, ਕੀ ਇਹਨਾਂ ਨੂੰ ਸੈਲਰੀ ਪੈਕੇਜ ਵਗੈਰਾ ਦਿੱਤੇ ਜਾਂਦੇ ਨੇ?
ਹਾਂਜੀ ਹਾਂਜੀ ਮਰਚੈਂਟ ਨੇਵੀ ਦੇ ਵਿੱਚ ਜਾਣ ਦਾ ਸਭ ਤੋਂ ਜਿਹੜੀ ਮੇਨ ਚੀਜ਼ ਆ ਉਹ ਇਹੋ ਹੀ ਆ ਕਿ ਤੁਹਾਨੂੰ ਉਹਦੇ ਬਾਰੇ ਜਿਹੜੀ ਵੀ ਕੋਈ ਵੀ ਜ਼ਰੂਰੀ ਨਹੀਂ ਮਰਚੈਂਟ ਨੇਵੀ, ਮੰਨ ਲਓ ਕਿਸੇ ਬੰਦੇ ਨੇ ਇੰਜੀਨੀਅਰਿੰਗ ਕਰਨੀ ਆ, ਕਿਸੇ ਨੇ ਆਪਣੀ ਡਾਕਟਰੀ ਦੀ ਪੜ੍ਹਾਈ ਕਰਨੀ ਆ, ਉਹ ਕੀ ਕਰਦਾ ਪਹਿਲੋਂ ਪਹਿਲੋਂ ਉਹਦੇ ਬਾਰੇ ਨੌਲੇਜ ਇਕੱਠੀ ਕਰਦਾ ਵਾ ਕਿ ਇੰਸਟੀਚਿਊਟ ਕਿੱਥੇ ਆ, ਇਹਦਾ ਕੀ ਰੋਡ ਮੈਪ ਕੀ ਆ, ਕਿਵੇਂ ਉਸ ਤਰ੍ਹਾਂ ਜਾਣਾ, ਹੈ ਨਾ ਜੀ।
ਹਾਂ, ਹਾਂ, ਬਿਲਕੁਲ। ਹੂੰ ਹੂੰ
ਅਤੇ ਉਵੇਂ ਹੀ ਮੈਂ ਤੁਹਾਡੇ ਚੈਨਲ ਰਾਹੀਂ ਅਪੀਲ ਵੀ ਕਰਨਾ ਚਾਹੂੰਗਾ ਆਪਣੇ ਖਾਸ ਕਰਕੇ ਜਿਹੜੇ ਪੰਜਾਬੀ ਆ ਨਾ, ਇਹ ਏਜੰਟਾਂ ਕੋਲ ਬਹੁਤ ਛੇਤੀ ਫਸਦੇ ਆ।
ਹੂੰ ਹੂੰ
ਅਤੇ ਐਵੇਂ ਹੀ ਮਰਚੈਂਟ ਨੇਵੀ ਦੇ ਨਾਂ 'ਤੇ ਵੀ ਤੁਸੀਂ ਥਾਂ ਥਾਂ ਬੋਰਡ ਲੱਗੇ ਵੇਖੇ ਹੋਣਗੇ ਕਿ ਮਰਚੈਂਟ ਨੇਵੀ ਵਿੱਚ ਭਰਤੀ ਹੋ।
ਹੂੰ
ਅਤੇ ਇਹ ਗੱਲ ਇੱਦਾਂ ਨਹੀਂ ਹੁੰਦੀ, ਮਰਚੈਂਟ ਨੇਵੀ 'ਚ ਭਰਤੀ ਹੋਣ ਵਾਸਤੇ ਐਡਾ ਸੌਖਾ ਨਹੀਂ ਹੈ ਕੰਮ ਕਿ ਬਸ ਕਿਸੇ ਨੂੰ ਆਪਾਂ ਪੈਸੇ ਦਿੱਤੇ ਅਤੇ ਉਹਨਾਂ ਨੇ ਆਪਾਂ ਨੂੰ ਸ਼ਿਪ 'ਤੇ ਭੇਜਤਾ ਅਤੇ ਆਪਾਂ ਉੱਥੇ ਜਾ ਕੇ ਕੰਮ ਕਰਨ ਲੱਗ ਪਏ।
ਹੂੰ
ਉਹਦੇ ਵਾਸਤੇ ਪ੍ਰੋਪਰ ਤੁਹਾਨੂੰ ਪਹਿਲੋਂ ਤਾਂ ਟੈਸਟ ਦੇਣਾ ਪੈਣਾ ਵਾ, ਠੀਕ ਹੈ ਜੀ।
ਹੂੰ ਹੂੰ
ਜਿਵੇਂ ਆਪਣਾ ਬਾਕੀ ਇੰਜੀਨੀਅਰਿੰਗ ਵਗੈਰਾ ਦਾ ਟੈਸਟ ਹੁੰਦਾ ਵਾ, ਉਵੇਂ ਇਹਦਾ ਵੀ ਟੈਸਟ ਹੁੰਦਾ, ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਉਹ test time to time internet ਦੇ ਉੱਤੇ, ਅੱਜ ਕੱਲ੍ਹ ਵੇਖੋ ਜੀ ਹਰ ਕਿਸੇ ਦੇ ਫੋਨ ਦੇ ਉੱਤੇ ਇੰਟਰਨੈਟ ਆ।
ਹਾਂ।
ਜਿਹੜਾ ਬੱਚਾ ਕਿਊਰੀਅਸ ਆ, ਜਾਣਾ ਚਾਹੁੰਦਾ ਵਾ, ਇੰਟਰਸਟਡ ਆ, ਉਹਨੇ ਤੇ ਉਸ ਚੀਜ਼ ਬਾਰੇ ਸਰਚ ਕਰਕੇ ਗੂਗਲ 'ਤੇ, ਅੱਜ ਕੱਲ੍ਹ ਤੁਸੀਂ ਦੋ word how to join merchant navy Google 'ਤੇ ਲਿਖ ਦਿਓ, ਤੁਹਾਡੇ ਸਾਹਮਣੇ ਆ ਜਾਣਾ।
ਹੂੰ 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 ਸਾਫ ਆ ਜਾਣਾ।
Best college of merchant navy ਲਿਖ ਦਿਓ, top five college in India, ਹੈ ਨਾ, top five college in Punjab.
ਹੂੰ ਹੂੰ ਹੂੰ
ਅਤੇ ਦੂਜੀ ਗੱਲ ਮੈਂ ਇੱਥੇ ਇਹ ਗੱਲ ਜ਼ਰੂਰ ਮੈਂਸ਼ਨ ਕਰਨੀ ਚਾਹੂੰਗਾ, ਕੋਈ ਵੀ ਜਿਹੜਾ ਆਪਣਾ ਵੀਡੀਓ ਵੇਖਣ ਦਿਆ ਵਾ, ਜੇ ਤੇ ਤੁਹਾਨੂੰ ਉਹਦੀ ਕਾਲ ਤੁਹਾਡੇ ਫੋਨ 'ਤੇ ਮੰਨ ਲਓ ਤੁਹਾਨੂੰ ਕਾਲ ਰਿਸੀਵ ਹੋ ਗਈ ਆ, ਕੋਈ ਪਲੱਸ ਟੂ ਕਰਕੇ ਬੱਚਾ ਹਟਿਆ ਵਾ ਜਾਂ ਟੈਂਥ ਕਰਕੇ ਹਟਿਆ ਵਾ, ਉਹਦੇ ਫੋਨ 'ਤੇ ਕਾਲ ਰਿਸੀਵ ਹੋ ਗਈ ਕਿ ਆ ਜਾਓ ਜੀ ਸਾਡੇ ਕਾਲਜ ਤੋਂ ਆ ਕੇ ਮਰਚੈਂਟ ਨੇਵੀ ਕਰ ਲਓ, ਅਸੀਂ ਤੁਹਾਨੂੰ ਜੋਬ ਦਵਾ ਦਿੰਦੇ ਹਾਂ, ਤੇ ਬਿਲਕੁਲ ਉਹ ਇਸ ਚੀਜ਼ ਦੇ ਵਿੱਚ ਨਾ ਫਸਣ।
ਹੂੰ ਹੂੰ ਠੀਕ ਹੈ। ਹੂੰ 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 ਫਰੋਡ ਹੈ।
ਬਿਲਕੁਲ ਫਰੋਡ, ਜਿਹਨੇ ਤੁਹਾਨੂੰ ਸਾਹਮਣਿਓਂ ਕਾਲ ਕਰਤੀ ਉਹ ਤੇ ਫਰੋਡ ਹੀ ਫਰੋਡ ਹੈ।
ਠੀਕ ਹੈ।
ਹੁਣ ਮੰਨ ਲਓ ਤੁਹਾਨੂੰ ਕੋਈ ਕਹਿ ਦੋ ਆਜੋ ਤੁਹਾਨੂੰ ਡਾਕਟਰ ਬਣਾ ਦਿੰਦਾ ਮੈਂ, ਤੁਸੀਂ ਮੰਨੋਗੇ?
ਹਾਂ ਹਾਂ <laughs> ਬਿਲਕੁਲ ਨਹੀਂ।
ਹੈ ਨਾ? ਜਾਂ ਕੋਈ ਕਵੇ ਤੁਹਾਨੂੰ ਵੀ ਆਜੋ ਤੁਹਾਨੂੰ ਮੈਂ ਇੰਜੀਨੀਅਰ ਬਣਾ ਦਿੰਦਾ ਵਾਂ, ਹੈ ਨਾ, ਆਜੋ ਮੇਰੇ ਇੰਸਟੀਚਿਊਟ ਤੋਂ ਕਰ ਲਓ, ਤੇ ਉਹ ਫਰੋਡ ਹੀ ਆ।
ਹਾਂ। ਹੂੰ ਠੀਕ ਹੈ।
ਕਿਉਂਕਿ ਇਹ ਇੱਕ ਜੋਬ ਐਵੇਂ ਦੀ ਆ ਕਿ ਬਹੁਤ ਘੱਟ ਲੋਕ ਕਰਦੇ ਆ, ਅਤੇ ਇਹਦੇ ਵਿੱਚ ਵੀ ਕਰਾਊਡ ਆਪਾਂ ਨੂੰ ਨਹੀਂ ਪਤਾ, ਆਪਾਂ ਨੂੰ ਲੱਗਦਾ ਸ਼ਾਇਦ ਵੀ ਕਰਾਊਡ, ਪਰ ਇਹਦੇ ਵਿੱਚ ਵੀ ਕਰਾਊਡ ਬਹੁਤ ਜ਼ਿਆਦਾ ਵਾ।
ਹਾਂ। ਹੂੰ
ਅਤੇ ਆਪਾਂ ਨੂੰ ਲੋੜ ਆ ਜਾਗਰੂਕ ਹੋਣ ਦੀ, ਪ੍ਰੋਪਰ ਚੰਗੇ ਕਾਲਜ ਦੀ ਸਰਚ ਕਰੋ ਜਿੰਨੇ ਵੀ ਕਿਸੇ ਨੇ ਕਰਨਾ ਵਾ, ਪਹਿਲੋਂ ਤਾਂ ਉਹ ਚੰਗੇ ਕਾਲਜ ਵੇਖੇ ਵੀ ਕਿਹੜੇ ਚੰਗੇ ਕਾਲਜ ਆ ਸਾਰੇ ਇੰਡੀਆ ਦੇ ਵਿੱਚ।
ਠੀਕ ਹੈ, ਠੀਕ ਹੈ। ਹੂੰ ਹਾਂ, ਠੀਕ ਹੈ।
ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਕਰਨ ਦਿਆ, ਸਾਰੇ ਇੰਡੀਆ ਦੇ ਵਿੱਚ ਗਿਣਤੀ ਦੇ ਚਾਰ ਪੰਜ ਕਾਲਜ ਆ ਜਿਹੜੇ ਤੁਹਾਨੂੰ ਜੋਬ ਦਵਾ ਸਕਦੇ ਆ ਮਰਚੈਂਟ ਨੇਵੀ ਦੇ ਵਿੱਚ, ਜਿੱਥੋਂ ਕਰਕੇ ਤੁਹਾਨੂੰ ਜੋਬ ਮਿਲਣ ਦੀ ਉਮੀਦ ਹੈਗੀ ਆ।
ਹੂੰ ਮਰਚੈਂਟ ਨੇਵੀ ਦੀ। ਹੂੰ ਠੀਕ ਹੈ।
ਬਾਕੀ ਸਾਰਿਆਂ ਨੇ ਤੁਹਾਨੂੰ ਕੋਰਸ ਕਰਾ ਦੇਣਾ ਵਾ, ਫੀਸਾਂ ਤੁਹਾਡੇ ਤੋਂ ਲੈ ਲੈਣੀਆਂ ਵਾ, ਕੋਰਸ ਕਰਕੇ ਤੁਸੀਂ ਬੈਠੇ ਰਹਿਣਾ ਘਰੇ।
ਹਾਂ, ਠੀਕ ਹੈ। ਚੰਗੇ ਕਾਲਜ ਹੀ ਫਿਰ ਤੁਹਾਨੂੰ ਜੋਬ ਵੀ ਦਵਾ ਦਿੰਦੇ ਨੇ।
ਹਾਂਜੀ, ਜਿਹੜੇ ਟੌਪ ਦੇ ਜਿਹੜੇ ਚੰਗੇ ਕਾਲਜ ਆ ਉਹ ਫਿਰ ਪਲੇਸਮੈਂਟ ਦੀ ਵੀ ਗਰੰਟੀ ਲੈਂਦੇ ਆ।
ਹੂੰ ਠੀਕ ਹੈ। ਇਹਦੇ ਲਈ ਪਲੱਸ ਟੂ ਜ਼ਰੂਰੀ ਹੁੰਦੀ ਕਿ ਗ੍ਰੈਜੂਏਸ਼ਨ?
ਵੇਖੋ ਜੀ, ਇਹਦੇ ਵਿੱਚ ਜਿਹੜਾ ਤੇ ਬੇਸਿਕ ਕੋਰਸ ਜਿਹਨੂੰ ਆਪਾਂ ਕਹਿ ਦਿੰਦੇ ਜੀਪੀ ਰੇਟਿੰਗ, ਉਹ ਤੇ ਟੈਂਥ ਕਰਕੇ ਵੀ ਹੋ ਜਾਂਦਾ ਵਾ।
ਠੀਕ ਹੈ। ਠੀਕ ਹੈ।
ਪਰ ਉਹ ਮੈਂ ਰਿਕਮੈਂਡ, ਜੇ ਮੈਨੂੰ ਵੀ ਕੋਈ ਪਰਸਨਲੀ ਵੀ ਕੋਈ ਕਾਲ ਕਰਕੇ ਪੁੱਛੇ ਜਾਂ ਮੈਂ ਆਪਣੇ ਵਿਊਅਰਸ ਜਿਹੜੇ ਮੇਰੇ ਮੈਨੂੰ ਕਮੈਂਟ ਕਰਦੇ ਆ ਜਾਂ ਮੇਰੇ ਤੋਂ ਪੁੱਛਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਇਹ ਜੀਪੀ ਰੇਟਿੰਗ ਦਾ ਕੋਰਸ ਰਿਕਮੈਂਡ ਨਹੀਂ ਕਰਦਾ।
ਹੂੰ ਹੂੰ ਠੀਕ ਹੈ।
ਉਹ ਮੈਂ ਤਾਂ ਨਹੀਂ ਕਰਦਾ ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜੀਪੀ ਰੇਟਿੰਗ ਕਰਕੇ ਤੁਹਾਨੂੰ ਜੌਬ ਲੈਣੀ ਬਹੁਤ ਜ਼ਿਆਦਾ ਮੁਸ਼ਕਲ ਆ।
ਠੀਕ ਹੈ।
ਪੂਰੇ ਇੰਡੀਆ ਦੇ ਵਿੱਚ ਤਿੰਨ ਤੋਂ ਚਾਰ ਕਾਲਜ ਹੀ ਆ ਜਿਹੜੇ ਜੀਪੀ ਰੇਟਿੰਗ ਵਾਲੇ ਬੱਚਿਆਂ ਨੂੰ ਪਲੇਸਮੈਂਟ ਦਵਾ ਸਕਦੇ ਆ।
ਠੀਕ ਹੈ।
ਤੇ ਪਰ ਉੱਥੇ ਵੀ ਇਹ ਨਹੀਂ ਆ, ਮੰਨ ਲਓ ਵੀ ਪੰਜਾਹ ਬੱਚਿਆਂ ਦਾ ਬੈਚ ਆ ਨਾ, ਤੇ ਉਹਦੇ ਵਿੱਚੋਂ ਵੀ ਪਹਿਲਿਆਂ ਪੰਦਰਾਂ ਜਾਂ ਵੀਹਾਂ ਨੂੰ ਹੀ ਜੌਬ ਮਿਲਣੀ, ਬਾਕੀ ਉੱਥੋਂ ਵੀ ਪੰਦਰਾਂ ਵੀਹ ਉੱਥੋਂ ਵੀ ਰਹਿ ਜਾਣੇ, ਉਹਨਾਂ ਨੂੰ ਵੀ ਨਹੀਂ ਮਿਲਣੀ ਜੌਬ।
ਹੂੰ ਅੱਛਾ, ਠੀਕ ਹੈ।
ਉਹਨਾਂ ਫਿਰ ਕਿੱਥੇ ਫਸਣਾ ਵਾ? ਉਹਨਾਂ ਈਰਾਨ 'ਚ ਫਸ ਜਾਣਾ ਵਾ।
ਹਾਂ।
ਅੱਛਾ, ਇੱਥੇ ਇੱਕ ਚੀਜ਼ ਮੈਂ ਹੋਰ ਐਡ ਕਰਨਾ ਚਾਹੁੰਦਾ, ਜਿਹੜੇ ਤੇ ਆਪਣੇ ਸਟੂਡੈਂਟਸ ਨੇ ਜੀਪੀ ਰੇਟਿੰਗ ਕਰ ਲਈ ਆ ਜਾਂ ਕੈਡਿਟਸ਼ਿਪ ਕਰ ਲਈ ਆ ਜਾਂ ਹੋਰ ਕੋਈ ਵੀ ਕੋਰਸ ਮਰਚੈਂਟ ਦਾ ਕਰ ਲਿਆ ਵਾ, ਤੇ ਉਹਨਾਂ ਨੂੰ ਜੁਆਇਨਿੰਗ ਵਾਸਤੇ ਕਾਲ ਆਉਂਦੀ ਆ ਈਰਾਨ ਤੋਂ, ਮਲੇਸ਼ੀਆ ਤੋਂ, ਗਲਫ ਤੋਂ, ਆਪਣੀ ਦੁਬਈ ਹੋ ਗਿਆ, ਸਾਊਦੀ ਅਰਬ ਹੋ ਗਿਆ, ਤੇ ਉਹ ਪਲੀਜ਼ ਇਹਨਾਂ ਕੰਟਰੀਆਂ 'ਚ ਨਾ ਜਾਣ।
ਜੀ। ਹਾਂ। ਹਾਂ। ਹੂੰ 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 ਅੱਛਾ।
ਕਿਉਂਕਿ ਜੇ ਤੁਹਾਨੂੰ ਕਿਸੇ ਨੇ ਕਹਿ ਤਾ ਵੀ ਤੁਸੀਂ ਸਾਨੂੰ ਦੋ ਲੱਖ ਰੁਪਏ ਦੇ ਦਿਓ, ਸ਼ਿਪ ਚੱਲਦਾ ਜੀ ਈਰਾਨ ਦੇ ਵਿੱਚ, ਮੈਂ ਤੁਹਾਨੂੰ ਉੱਥੇ ਭੇਜ ਦਿੰਦਾ ਵਾ, ਤੇ ਤੁਸੀਂ ਖਬਰਾਂ 'ਚ ਵੀ ਸੁਣਿਆ ਹੋਣਾ, ਉੱਥੇ ਉਹਨਾਂ ਤੁਹਾਨੂੰ ਇੱਕ ਤਰ੍ਹਾਂ ਭੇਜ ਦੇਣਾ ਵਾ, ਉੱਥੇ ਨਾ ਤੁਹਾਨੂੰ ਫੂਡ ਮਿਲਣਾ ਵਾ, ਨਾ ਤੁਹਾਨੂੰ ਸੈਲਰੀ ਮਿਲਣੀ, ਉੱਤੋਂ ਕੰਮ ਉਹਨਾਂ ਨੇ ਬਹੁਤ ਜ਼ਿਆਦਾ ਤੁਹਾਡੇ ਤੋਂ ਕਰਾਉਣਾ ਵਾ, ਇਹ ਤੁਹਾਡੇ ਤੋਂ ਵਾਪਸ ਵੀ ਨਹੀਂ ਆਇਆ ਜਾਣਾ ਆਪਣੇ ਘਰੇ।
ਹਾਂ ਹਾਂ ਹੂੰ ਹੂੰ ਹੂੰ
ਤੁਸੀਂ ਆਪਣੀ ਜਾਨ ਬਚਾਉਣ ਵਾਸਤੇ ਫਿਰ ਸਰਕਾਰਾਂ ਨੂੰ ਗੁਹਾਰ ਲਾਉਣੀ ਆ ਵੀ ਸਾਡਾ ਬੱਚਾ ਬਚਾ ਦਿਓ, ਸਾਡਾ ਬੱਚਾ ਉੱਥੇ ਫਸ ਗਿਆ ਵਾ।
ਅੱਛਾ। ਹਾਂ, ਐਵੇਂ ਇਹ ਏਡੇ ਵੱਡੇ ਪੱਧਰ 'ਤੇ ਫਰੋਡ ਹੁੰਦਾ,
ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਫਰਾਡ ਹੁੰਦਾ ਵਾ। ਆਪਣੇ ਬੱਚਿਆਂ ਨੂੰ ਜਿਸ ਤਰ੍ਹਾਂ ਕੈਦੀ ਬਣਾ ਲੈਂਦੇ, ਇਸ ਤਰ੍ਹਾਂ ਫਿਰ ਉਹ ਕੈਦੀ ਬਣਾ ਕੇ ਕੰਮ ਕਰਾਉਂਦੇ ਆਪਣੇ ਜਹਾਜ਼ 'ਤੇ। ਉਹਨਾਂ ਨੇ ਬਸ ਤੁਹਾਨੂੰ ਕੁੱਟਦੇ ਮਾਰਦੇ ਵੀ ਆ, ਇੱਥੋਂ ਤੱਕ ਵੀ ਗੱਲ ਹੁੰਦੀ ਆ, ਤੁਹਾਨੂੰ ਕੁੱਟਣ ਮਾਰਨਗੇ ਵੀ ਉਹ ਵੀ ਕੰਮ ਕਰੋ।
ਨਾਲੇ ਪੈਸੇ ਬਲੈਕਮੇਲ ਕਰਨਗੇ।
ਹਾਂਜੀ, ਬਲੈਕਮੇਲ ਕਰਨਗੇ। ਹਾਂਜੀ
ਅੱਛਾ, ਜਿਵੇਂ ਫਿਰ ਕੋਰਸ ਕੰਪਲੀਟ ਹੋ ਗਿਆ, ਉਸ ਤੋਂ ਬਾਅਦ ਫਿਰ ਕੰਪਨੀਆਂ ਕੰਟਰੈਕਟ ਕਰਦੀਆਂ ਨੇ ਤੁਹਾਡੇ ਨਾਲ?
ਹਾਂਜੀ, ਉਹਦੇ ਵਿੱਚ ਇਵੇਂ ਹੁੰਦਾ ਵਾ ਵੀ ਮੰਨ ਲਓ ਪਹਿਲਾਂ ਆਪਾਂ ਕੋਰਸ ਕਰ ਲਿਆ, ਆਪਾਂ ਐਗਜ਼ਾਮਪਲ ਦੇ ਤੌਰ 'ਤੇ ਜੀਪੀ ਰੇਟਿੰਗ ਨੂੰ ਹੀ ਲੈ ਲੈਂਦੇ ਹਾਂ।
ਜੀ। ਜੀ।
ਜੀਪੀ ਰੇਟਿੰਗ ਦਾ ਕੋਰਸ ਤੁਸੀਂ ਮੰਨ ਲਓ ਇੱਕ ਵਧੀਆ ਰੈਪੂਟੇਟਡ ਕੋਰਸ ਤੋਂ, ਕਾਲਜ ਤੋਂ ਤੁਸੀਂ ਕੋਰਸ ਕਰ ਲਿਆ, ਉਹ ਤੋਂ ਬਾਅਦ ਉੱਥੇ ਫਿਰ ਕੰਪਨੀਆਂ ਨੇ ਆਪ ਆਉਣਾ, ਇੰਸਟੀਚਿਊਟ ਦੇ ਵਿੱਚ ਆਉਣਾ ਉਹਨਾਂ ਨੇ ਉਹਨਾਂ ਨੇ ਆ ਕੇ ਤਾਂ ਜਿਸ ਤਰ੍ਹਾਂ ਬੱਚਿਆਂ ਦੀ ਪਲੇਸਮੈਂਟ ਵਾਸਤੇ ਇੰਟਰਵਿਊ ਲੈਂਦੇ ਵਗੈਰਾ, ਹਾਂ, ਪਲੇਸਮੈਂਟ ਵਾਸਤੇ ਉਹਨਾਂ ਨੇ ਉਹ ਇੰਸਟੀਚਿਊਟ ਤੋਂ ਆਉਣਗੇ, ਉਹਨਾਂ ਨੇ ਤੁਹਾਡੇ ਬੱਚਿਆਂ ਦੀ ਇੰਟਰਵਿਊ ਲੈਣਗੇ, ਜਿਹੜੇ ਬੱਚੇ ਉਹ ਟੈਸਟ ਪਾਸ ਕਰ ਗਏ ਉਹਨਾਂ ਨੂੰ ਫਿਰ ਪਲੇਸਮੈਂਟ ਹੋ ਜੂਗੀ ਬਿਨਾਂ ਕਿਸੇ ਏਜੰਟ ਨੂੰ ਪੈਸਾ ਦਿੱਤਿਆਂ।
ਹੂੰ ਠੀਕ ਹੈ। ਰਾਈਟ। ਹਾਂਜੀ। ਠੀਕ ਹੈ। ਠੀਕ ਹੈ।
ਪਰ ਉਹ ਬਹੁਤ ਰੇਅਰ ਆ, ਸਿਰਫ ਪੂਰੇ ਇੰਡੀਆ ਦੇ ਵਿੱਚ ਤਿੰਨ ਚਾਰ ਕਾਲਜ ਹੀ ਆ ਜਿਹੜੇ ਜੌਬ ਦਵਾਉਂਦੇ ਆ।
ਕਿੰਨਾ ਕੁ ਖਰਚਾ ਆਉਂਦਾ ਇਹਦਾ?
ਜਿਹੜਾ ਜੀਪੀ ਰੇਟਿੰਗ ਕੋਰਸ ਆ ਉਹਦਾ ਤੇ I think ਅੱਜ ਦੀ ਡੇਟ ਦੇ ਵਿੱਚ ਢਾਈ ਪੌਣੇ ਤਿੰਨ ਲੱਖ ਤੋਂ ਲੈ ਕੇ ਤੇ ਕਈ ਕਾਲਜ ਚਾਰ ਚਾਰ ਲੱਖ ਤੱਕ ਵੀ ਲਈ ਜਾਂਦੇ ਆ।
ਠੀਕ ਹੈ।
ਇਹ ਡਿਪੈਂਡ ਕਰਦਾ ਕਾਲਜ ਟੂ ਕਾਲਜ।
ਇਹ ਫਿਰ ਜੋਬ ਪਰਮਾਨੈਂਟ ਹੁੰਦੀ ਹੈ ਕਿ ਜਾਂ ਫਿਰ ਵੱਖ-ਵੱਖ ਕੰਪਨੀਆਂ ਨਾਲ ਕੰਟਰੈਕਟ ਕਰਨਾ ਪੈਂਦਾ?
ਵੇਖੋ ਜੀ, ਜੌਬ ਤੇ ਹੁਣ ਤੁਸੀਂ ਜੇ ਚੰਗੀ ਕੰਪਨੀ ਦੇ ਵਿੱਚ ਸਿਲੈਕਟ ਹੋ ਗਏ ਜੀ, ਜਿਵੇਂ ਕਿ ਮੈਂ ਹੁਣ ਮਕਸ ਲਾਈਨ ਦੇ ਵਿੱਚ ਆ, ਤੇ ਪਰਮਾਨੈਂਟ ਹੀ ਆ।
ਜੀ। ਠੀਕ ਹੈ।
ਹੁਣ ਜਿੰਨਾ ਚਿਰ ਮੈਡੀਕਲ ਹਰ ਸਾਲ, ਵੈਸੇ ਜਿੰਨੀ ਵਾਰ ਵੀ ਤੁਸੀਂ ਸ਼ਿਪ 'ਤੇ ਜਾਣਾ, ਹਰ ਵਾਰ ਤੁਹਾਡਾ ਮੈਡੀਕਲ ਹੀ ਫਿੱਟ ਹੋਣਾ ਚਾਹੀਦਾ ਵਾ।
ਜੀ।
ਜੇ ਮੈਂ ਐਤਕੀ ਵੀ ਸ਼ਿਪ 'ਤੇ ਜਾਣਾ ਤਾਂ ਮੇਰਾ ਮੈਡੀਕਲ ਹੋਣਾ।
ਠੀਕ ਹੈ।
ਮੈਡੀਕਲ ਫਿੱਟ ਹੋ ਗਿਆ, ਤੁਹਾਡੇ ਡਾਕੂਮੈਂਟ ਸਾਰੇ ਕਲੀਅਰ ਆ, ਸ਼ਿਪ 'ਤੇ ਜਾਓ, ਘਰੇ ਆਓ, ਪਰਮਾਨੈਂਟ ਆ ਜੌਬ ਮਤਲਬ।
ਠੀਕ ਹੈ। ਇਹ ਫਿਰ ਤੁਹਾਨੂੰ ਰੂਟ ਦੱਸ ਦੇਣਾ ਇਹਨਾਂ ਨੇ ਕਿ ਐਤਕੀ ਇਹ ਰੂਟ ਆ, ਅਗਲੀ ਵਾਰੀ ਉਹ ਰੂਟ ਆ।
ਹਾਂਜੀ ਹਾਂਜੀ, ਜਿਵੇਂ ਮੈਂ ਹੁਣ ਐਰਕੀ ਸ਼ਿਪ 'ਤੇ ਜਾਣਾ ਵਾ ਤੇ ਮੈਨੂੰ ਉਹਨਾਂ ਨੇ ਪਹਿਲਾਂ ਹੀ ਸ਼ਿਪ ਦਾ ਨਾਮ ਹੀ ਦੱਸਤਾ ਵਾ ਤੇ ਰੂਟ ਵੀ ਮੇਰਾ ਐਰਕੀ ਫਿਰ ਅਗੇਨ ਮੈਨੂੰ ਯੂ ਐਸ ਵਾਲਾ ਹੀ ਮਿਲਿਆ, ਪਰ ਐਰਕੀ ਮੈਂ ਯੂ ਐਸ ਯੂਰਪ ਰੂਟ 'ਤੇ ਜਾਣਾ ਵਾ।
ਹਾਂ। ਠੀਕ ਹੈ।
ਐਰਕੀ ਸਪੇਨ, ਇਟਲੀ ਤੇ ਯੂ ਐਸ ਏ ਦੇ ਚਾਰ ਪੰਜ ਪੋਰਟ ਆ, ਸਵਾਨਾ, ਬਾਲਟੀਮੋਰ, ਚਾਰਲਸਟਨ ਤੇ ਨਿਊਯਾਰਕ, ਇਹ ਚਾਰ ਪੰਜ ਪੋਰਟ ਅਮਰੀਕਾ ਦੇ ਕਰੂੰਗਾ ਤੇ ਇਟਲੀ ਦੇ ਵਿੱਚ ਦੋ ਤਿੰਨ ਪੋਰਟ ਆ ਤੇ ਸਪੇਨ ਦੇ ਦੋ ਕੁ ਪੋਰਟ ਆ।
ਹਾਂ। ਠੀਕ ਹੈ। ਠੀਕ ਹੈ। ਠੀਕ ਹੈ।
ਇਹ ਯੂਰਪ ਅਮਰੀਕਾ ਰੂਟ ਤੇ ਐਤਕੀ ਮੈਂ।
ਠੀਕ ਹੈ। ਹੁਣ ਜਿਵੇਂ ਫਿਰ ਤੁਸੀਂ ਛੁੱਟੀ ਆ ਗਏ, ਛੁੱਟੀਆਂ ਦੇ ਵੀ ਪੈਸੇ ਮਿਲਦੇ ਕਿ ਜਾਂ ਫਿਰ ਉਹ ਡਿਊਟੀ ਟਾਈਮ ਤੱਕ ਹੀ ਹੁੰਦਾ ਕੰਟਰੈਕਟ?
ਨਹੀਂ ਨਹੀਂ, ਇਹ ਜਿਹੜਾ ਜਿਹੜੇ ਟੌਪ ਮੋਸਟ ਰੈਂਕ ਆ, ਜਿਵੇਂ ਕੈਪਟਨ ਹੋ ਗਿਆ, ਚੀਫ ਇੰਜੀਨੀਅਰ, ਹਾਂਜੀ, ਉਹਨਾਂ ਨੂੰ ਕੁਛ ਕੰਪਨੀਆਂ ਜਿਹੜੀਆਂ ਉਹਨਾਂ ਨੂੰ ਫਿਕਸ ਸੈਲਰੀ ਦਿੰਦੀਆਂ ਵਾ ਰਾਊਂਡ ਦਾ ਈਅਰ, ਯਾਨੀ ਕਿ ਉਹਨਾਂ ਨੂੰ ਮਿਲਣੀ ਸੈਲਰੀ।
ਹਾਂ, ਠੀਕ ਹੈ।
ਬਾਕੀ ਜਿਹੜੇ ਬਾਕੀ ਸਾਰਿਆਂ ਨੂੰ ਕੰਟਰੈਕਟ ਬੇਸ ਹੁੰਦਾ ਵਾ, ਵੋਇਜ ਕੰਟਰੈਕਟ, ਜਿਵੇਂ ਕਿ ਜਦੋਂ ਜਿੰਨਾ ਚਿਰ ਆਪਾਂ ਜਹਾਜ਼ ਤੇ ਆ ਓਨਾ ਚਿਰ ਆਪਾਂ ਨੂੰ ਸੈਲਰੀ ਮਿਲਣੀ ਆ, ਜਦੋਂ ਆਪਾਂ ਘਰੇ ਆ ਗਏ ਤੇ ਉਹ ਜਿਹੜੇ ਤੁਸੀਂ ਕਮਾਏ ਉਹਨਾਂ ਨੂੰ ਖਰਚੋ।
ਹੂੰ। ਹਾਂ। ਹੂੰ। <laughs> ਲੋਕਾਂ ਦੀ ਨਾ ਜਗਿਆਸਾ ਵੀ ਬੜੀ ਹੁੰਦੀ ਤਨਖਾਹਾਂ ਨੂੰ ਲੈ ਕੇ।
ਹਾਂਜੀ।
ਇੱਕ ਕੈਪਟਨ ਦੀ ਦੱਸਿਓ ਕਿ ਅੰਦਾਜ਼ਨ ਕਿੰਨੀ ਕੁ ਸੈਲਰੀ ਹੁੰਦੀ ਹੈ?
ਕੈਪਟਨ ਦੀ ਅਗੇਨ ਐਕਸਪੀਰੀਅੰਸ ਤੇ ਡਿਪੈਂਡ ਕਰਦਾ ਵਾ, ਜਿਵੇਂ ਹਰ ਰੈਂਕ ਤੇ ਜਦੋਂ ਆਪਾਂ ਜੌਬ ਸਟਾਰਟ ਕਰਦੇ ਹਾਂ, ਮੰਨ ਲਓ ਕਿਸੇ ਨਵਾਂ ਕੈਪਟਨ ਪ੍ਰਮੋਟ ਹੋਇਆ ਕੋਈ, ਉਹਦੀ ਥੋੜ੍ਹੀ ਘੱਟ ਹੋਣੀ ਆ, ਬਾਅਦ ਵਿੱਚ ਜਿਉਂ-ਜਿਉਂ ਪੁਰਾਣਾ ਹੁੰਦਾ ਗਿਆ ਫਿਰ ਉਹਦੀ ਵੱਧਦੀ ਜਾਣੀ ਆ।
ਹਾਂ। ਹਾਂ।
ਵੈਸੇ ਨਾਰਮਲੀ ਕੈਪਟਨ ਦੀ ਅੱਠ ਸਾਢੇ ਅੱਠ ਹਜ਼ਾਰ ਡਾਲਰ ਤੋਂ ਸਟਾਰਟ ਹੋ ਕੇ ਤੇ ਬਾਰਾਂ ਚੌਦਾਂ ਹਜ਼ਾਰ ਡਾਲਰ ਤੱਕ ਵੀ ਚੱਲ ਜਾਂਦੀ ਹੈ, ਯੂ ਐਸ ਡਾਲਰ, ਹਾਂਜੀ।
ਯੂ ਐਸ ਦੇ। ਠੀਕ।